ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਬੀਜਿਆ ਸੀ ਲਸਣ, ਆਪਾਂ ਬੀਜਿਆ ਇਕੱਤੀ ਅਕਤੂਬਰ, ਇਕੱਤੀ ਤਰੀਕ ਨੂੰ ਨਾ ਜੀ, ਨਾ ਇਕੱਤੀ ਤਰੀਕ ਨੂੰ ਆਪਾਂ ਲਸਣ ਬੀਜਿਆ ਸੀ।
ਹਾਂ, ਇਕੱਤੀ।
ਅੱਜ ਹੋ ਗਈ ਬਾਈ ਗਿਆਰਾਂ।
ਅੱਜ ਦੂਜਾ ਪਾਣੀ ਹੈ।
ਦੂਜਾ ਪਾਣੀ ਕਿ ਪਹਿਲਾ?
ਨਹੀਂ, ਦੂਜਾ।
ਅੱਛਾ ਅੱਛਾ, ਇੱਕ ਦੋ ਪਾਣੀ ਜਦੋਂ ਬੀਜਿਆ ਆਪਾਂ ਉਦੋਂ ਹੀ ਲਾਇਆ ਸੀ।
ਇੱਕ ਤਾਂ ਅੱਗੇ ਲੱਗ ਗਿਆ ਨਾ ਉਦੋਂ।
ਹੈਂ,
ਹਾਂ, ਉਦੋਂ ਹੀ ਹੁਣ ਦੂਜਾ ਹੋ।
ਇਹ ਯਾਨੀ ਕਿ ਦੂਜਾ ਹੀ ਪਾਣੀ ਗਿਣ ਲਓ ਤੇ ਪਹਿਲਾਂ ਵੀ ਗਿਣਿਆ ਜਾਂਦਾ। ਚਲੋ
ਹਾਂਜੀ ਹਾਂਜੀ, ਹਾਂ, ਪਹਿਲਾ ਵੀ ਹੋ ਜਾਂਦਾ ਇੱਕ।
ਹਾਂ, ਕਿ ਉਦੋਂ ਬਿਜਾਈ ਕੀਤੀ ਸੀ, ਉਦੋਂ ਪਾਣੀ ਲੱਗਣਾ ਹੀ ਲੱਗਣਾ ਸੀ। ਹੈਂ, ਤੇ ਅੱਜ ਅਸੀਂ ਪਾਣੀ ਫਿਰ ਲਾਇਆ ਜੀ।
ਲੱਗਣਾ ਹੀ ਲੱਗਣਾ।
ਤੇ ਇਹ ਮੈਂਬਰ ਸਾਹਿਬ, ਪਾਣੀ ਕਦੋਂ ਲਾਉਣਾ? ਜਦੋਂ ਜ਼ਮੀਨ ਚਿੱਟੀ ਹੋਏ, ਕੀ ਹਿਸਾਬ ਹੁੰਦਾ, ਕਦੋਂ ਵੱਤਰ ਦਾ ਪਤਾ ਲੱਗਦਾ ਜੀ?
ਹਾਂਜੀ, ਇਹ ਜ਼ਮੀਨ ਚਿੱਟੀ ਹੋ ਜਾਏ ਤਾਂ ਫੇਰ ਹੀ ਹੈ।
ਅੱਛਾ, ਵੀ ਗਿੱਲੇ ਵੱਤਰ ਨਹੀਂ ਲਾਉਣਾ ਚਾਹੀਦਾ।
ਗਿੱਲੇ ਵੱਤਰ ਲਾਈਏ ਤਾਂ ਉਹ ਜਾਂ ਨਹੀਂ ਚੱਲਦਾ ਨਹੀਂ ਨਾ।
ਅੱਛਾ, ਵੀ ਜ਼ਿਆਦਾ ਸੁੱਕ ਜਾਏ ਫਿਰ ਵੀ ਨਹੀਂ ਠੀਕ ਹੈ।
ਹਾਂ, ਫਿਰ ਵੀ ਨਹੀਂ।
ਅੱਛਾ ਅੱਛਾ, ਠੀਕ। ਲਓ ਜੀ, ਸੁਣ ਲਓ, ਮੈਂਬਰ ਸਾਹਿਬ ਕਹਿ ਰਹੇ ਨੇ ਵੀ ਜਦੋਂ ਜ਼ਮੀਨ ਦਾ ਥੋੜਾ ਰੰਗ ਚਿੱਟਾ ਮਹਿਸੂਸ ਹੋਵੇ
ਹਾਂਜੀ ਹਾਂਜੀ, ਉਦੋਂ ਪਾਣੀ ਲਾਉਣਾ।
ਉਦੋਂ ਪਾਣੀ ਲਾਓ, ਐਵੇਂ ਪਹਿਲਾਂ ਲਾਉਣ ਦਾ ਕੋਈ ਫਾਇਦਾ ਨਹੀਂ।
ਪਹਿਲਾਂ ਗਿੱਲੇ ਤਾਂ ਫਿਰ ਉਹ ਚੱਲਦਾ ਨਹੀਂ ਨਾ।
ਚੱਲਦਾ ਨਹੀਂ। ਅੱਛਾ, ਚੀੜੀ ਜ਼ਮੀਨ ਹੋ ਜਾਂਦੀ ਹੈ।
ਹਾਂਜੀ।
ਜਿਵੇਂ ਕਣਕ ਹੈ, ਹੋਰ ਵੀ ਫਸਲਾਂ ਨੇ, ਵੀ ਗਿੱਲੇ ਵੱਤਰ ਪਾਣੀ ਨਹੀਂ ਲਾਈਦਾ।
ਹਾਂ, ਨਹੀਂ ਲਾਈ।
ਤੇ ਹੋਰ ਮੈਂਬਰ ਸਾਹਿਬ, ਇਹਨੂੰ ਕੀ ਹੁਣ ਤੁਸੀਂ ਪਾਇਆ ਪਹਿਲੀ ਵਾਰੀ? ਤੇ ਥੱਲੇ ਜਿਹੜੀ ਆਪਾਂ ਬਿਜਾਈ ਕੀਤੀ ਉਦੋਂ ਪਾਇਆ ਪਾਇਆ ਖਾਦ ਬੀਜ ਜੋ ਪਾਇਆ ਹੈ?
ਹੁਣ ਪਹਿਲੀ ਵਾਰੀ। ਹਾਂ, ਹੁਣ ਯੂਰੀਆ ਤੇ ਜਿੰਕ।
ਅੱਛਾ, ਯੂਰੀਆ ਤੇ ਜਿੰਕ,
ਹਾਂਜੀ, ਤੇ ਇੱਕ ਹੋਰ ਦਵਾਈ।
ਪੋਟਾਸ਼ ਕੀ ਵੀ ਆਉਂਦੇ?
ਹਾਂ, ਇੱਕ ਹੋਰ ਹੈ।
ਪੋਟਾਸ਼ ਵੀ ਪਾਈ ਹੈ? ਅੱਛਾ, ਪੋਟਾਸ਼ ਵੀ ਪਾਈ ਜੀ।
ਹਾਂ, ਪੋਟਾਸ ਹੀ ਪਾਈ। ਦੋ ਤਿੰਨ ਖਾਦਾਂ ਹੀ ਪਾਈਆਂ ਨੇ ਰਲਾ ਕੇ।
ਅੱਛਾ, ਬਸ ਦੋ ਤਿੰਨ ਖਾਦਾਂ ਪਾਈ ਨੇ, ਹੋਰ ਦਵਾਈ ਦੂਈ ਕੋਈ ਨਹੀਂ ਪਾਈ ਵੀ ਗੰਦ ਗੁੰਦ ਮਾਰਨ ਵਾਲੀ?
ਹਾਂਜੀ।
ਮਾੜਾ ਗੰਦ ਹੈਗਾ, ਚਲੋ ਆ ਪੱਟੀ ਦਾ ਮੈਂਬਰ ਸਾਹਿਬ ਹੈਗਾ ਕੋਈ ਵੀ ਤੀਰ ਲਾਈਏ।
ਹਾਂਜੀ ਹਾਂਜੀ ਹਾਂਜੀ, ਨਹੀਂ, ਪਾਸੇ ਸਾਈਡਾਂ ਤੇ ਹੀ ਹੈ ਕੋਈ ਨਹੀਂ।
ਅੱਛਾ, ਸਾਈਡਾਂ ਤੇ ਹੈਗਾ, ਪਾਸੇ ਵਿਚਾਲੇ ਨਹੀਂ ਹੈਗਾ ਜੀ। ਠੀਕ। ਤੇ ਹੁਣ ਇਹਨੂੰ ਪਾਣੀ ਕਦੋਂ ਲੱਗੇਗਾ ਜੀ?
ਹੁਣ ਪਾਣੀ ਲੱਗੇਗਾ ਪੰਦਰਾਂ ਦਿਨਾਂ ਬਾਅਦ।
ਅੱਛਾ, ਪੰਜ ਦਿਨ ਬਾਅਦ ਫਿਰ ਪਾਣੀ ਲੱਗੇਗਾ।
ਹਾਂ, ਪੰਦਰਾਂ ਦਿਨਾਂ ਬਾਅਦ ਲੱਗ ਜਾਏਗਾ।
ਤੇ ਹੁਣ ਜੇ ਵੱਤਰ ਆ ਗਈ ਉਦੋਂ ਕੀ ਦਵਾਈ ਦੀ ਪਾਵਣੀ ਕੋਈ ਖਾਦ ਉਹਦਾ?
ਉਦੋਂ ਖਾਦ ਪਾਵਾਂਗੇ ਇਹਨੂੰ ਯੂਰੀਆ ਤੇ ਵਿੱਚ ਮਿਲਾ ਕੇ ਦਵਾਈ, ਜਾਂ ਸਪਰੇਅ ਕਰ ਦਿਆਂਗੇ ਇੱਕ ਅੱਧੀ।
ਅੱਛਾ, ਠੀਕ। ਅੱਛਾ, ਬਾਕੀ
ਖੁਰਾਕ ਤਾਂ ਇਹਨੂੰ ਡਬਲ ਦੇਣੀ ਪੈਂਦੀ ਹੈ।
ਹਾਂ ਵੀ ਲਸਣ ਨੂੰ ਖੁਰਾਕ ਡਬਲ ਕਰਨੀ ਪੈਂਦੀ ਹੈ।
ਹਾਂਜੀ।
ਠੀਕ। ਬਾਕੀ ਵਧੀਆ ਲਸਣ ਹੋ ਗਿਆ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਸੋਹਣਾ ਹੋ ਜਾਣਾ।
ਹਾਂ, ਪੰਜ ਪੰਜ ਚਾਰ ਚਾਰ ਉਂਗਲਾ ਹੋ ਗਿਆ ਜੀ। ਠੀਕ ਹੈ। ਬਾਕੀ ਉਹ ਤਾਂ ਰੇਟ ਦੀ ਗੱਲ ਹੈ ਜੀ।
ਹਾਂ, ਉਹ ਤਾਂ ਕਿਸਮਤ ਦੀ ਚਲੋ ਰੇਟ।
ਆ ਚਾਰ ਕੁ ਦੋ ਮਣ ਘਾਟ ਨਿਕਲਦੇ, ਰੇਟ ਘੱਟ ਜਾਂਦਾ ਕਸਰ, ਤੇ ਝਾੜ ਵੱਧ ਹੀ ਹੋਏ ਤੇ ਰੇਟ ਹੀ ਨਹੀਂ ਲੱਗੇ ਤਾਂ ਕੀ ਫਾਇਦਾ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹਾਂ, ਚਲੋ ਠੀਕ ਹੈ ਜੀ। ਆ ਕਿਆਰਾ ਪੀਜ ਗਿਆ। ਉਹ ਪਰਾਂ ਮੋਹਨ ਸਿੰਘ ਨੇ ਜਿੱਥੇ ਵੀਡੀਓ ਬਣਾਈ ਸੀ ਵੀ ਟੋਣਾ ਹੈ, ਤੇ ਉਹਨੇ ਪਾਣੀ ਦੋ ਦਿਨ ਪਹਿਲਾਂ ਲਾ ਲਿਆ। ਆ ਮੈਂਬਰ ਸਾਹਿਬ ਅੱਜ ਵੇਖ ਬਗਲੇ ਮੌਜਾਂ ਵੀ ਲੈਂਦੇ ਜੀ।
ਕੁਝ ਜਾ ਕੇ ਛੱਡ ਕੇ ਇਹਨੂੰ ਤੇ ਆ ਕੇ ਮੋਟਰ ਬੰਦ ਕਰਨਾ ਤੇ ਬਸ।
ਠੀਕ।
ਕਿਆਰਾ ਬਰਾਬਰ ਹੋ ਜਾਣਾ ਜੀ।
ਹੂੰ ਹੂੰ ਇਹ ਬਗਲਿਆ ਜਿਹੜੇ ਸੁੰਡੀ ਹੇਠ ਨਿਕਲਦੇ ਨੇ, ਉਹ ਖਾਂਦੇ ਨੇ, ਹੈਂ?
ਹਾਂ, ਇਹ ਕੀੜੇ ਕੂੜੇ ਕੋਈ ਵੀ ਜੋ ਵੀ ਆ ਜਾਏ।
ਵਾਹ ਵੀ, ਆਪਦਾ ਖਾਣਾ ਲੱਭਦੇ ਫਿਰਦੇ ਨੇ।
ਹਾਂਜੀ।
ਠੀਕ ਹੈ ਜੀ, ਲਸਣ ਦੀ ਜਾਣਕਾਰੀ ਤੁਹਾਨੂੰ ਫਿਰ ਦੁਬਾਰਾ ਦੇ ਰਹੇ ਹਾਂ ਵੀ ਲਾ ਜਦੋਂ ਵੱਤਰ ਆ ਜਾਵੇ, ਜ਼ਮੀਨ ਚਿੱਟੀ ਰੰਗ ਦਿਖਾਈ ਦੇਵੇ, ਉਦੋਂ ਮਿ- ਪਾਣੀ ਲਾਉਣਾ ਜੀ।
ਮੈਂ ਗੇੜਾ ਲਾ ਕੇ ਆ।
ਖਾਦ ਸਪਰੇਅ ਜੋ ਵੀ ਤੁਸੀਂ ਕਰਨਾ ਹੈ ਕਰ ਦਿਓ ਜੀ। ਤੇ ਆ ਨਾਲ ਦੇ ਗੁਆਂਢੀ ਨੇ, ਜ਼ਿਮੀਂਦਾਰ ਨੇ ਭੇਜ ਬੀਜੀ ਏ ਕਣਕ, ਲੇਟ ਹੋ ਗਿਆ ਸੀ ਵੱਤਰ, ਅਜੇ ਇਹਦੀ ਕਣਕ ਉੱਗੀ ਨਹੀਂ ਜੀ। ਤੇ ਲਸਣ ਬਹੁਤ ਵਧੀਆ ਹੋ ਰਿਹਾ ਜੀ। ਕਿਸੇ ਤਰ੍ਹਾਂ ਜਾਣਕਾਰੀ ਲੈਣੀ ਹੋਵੇ ਬੀਜ ਬਾਰੇ, ਖਾਦਾਂ ਬਾਰੇ, ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, Golu ke ਪੀ ਬੀ ਸਤੱਤਰ। ਫਸਲਾਂ ਬਾਰੇ ਆਪਾਂ ਵੀਡੀਓ ਬਹੁਤ ਪਾਉਂਦੇ ਹੁੰਦੇ ਹਾਂ ਜੀ, ਖਾਸ ਕਰਕੇ ਲਸਣ ਜਾਂ ਫਲ ਫਰੂਟ। ਤੇ ਬਾਕੀ ਫਿਰ ਨਹੀਂ ਤੁਹਾਨੂੰ ਸਮਝ ਆਉਂਦੀ, ਆਦਾ ਫੋਨ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ, ਜਾਂ ਕਰਨੈਲ ਸਿੰਘ ਮੈਂਬਰ ਦਾ ਤੁਹਾਨੂੰ ਫੋਨ ਦੱਸਿਆ ਸੀ, ਬੜਾ ਜ਼ਿਮੀਂਦਾਰ ਪੁਰਾਣਾ ਜੀ, ਉਹ ਤੁਸੀਂ ਲਿੰਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।